ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਜਾਲੀ ਲੈਸ ਲਗਾਉਣ ਬਾਰੇ ਦੱਸਾਂਗੇ। ਇਹ ਆਪਣੇ ਕੋਲ ਜਾਲੀ ਲੈਸ ਹੈ, ਇਹਨੂੰ ਜੁਆਇੰਟ ਲੈਸ ਵੀ ਕਹਿੰਦੇ ਨੇ। ਇਹਨੂੰ ਆਪਾਂ ਕੱਪੜੇ ਉੱਪਰ ਇਸ ਤਰ੍ਹਾਂ ਉਲਟੀ ਕਰਕੇ ਰੱਖ ਲੈਣਾ ਹੈ, ਲੈਸ ਦੀ ਉਲਟੀ ਸਾਈਡ ਰੱਖਣੀ ਹੈ। ਅਤੇ ਇਹਦੇ ਉੱਪਰ ਸਿਲਾਈ ਲਗਾ ਦੇਣੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਇਹਨੂੰ ਆਪਾਂ ਅੱਧਾ ਕੁ ਇੰਚ ਕੱਪੜਾ ਛੱਡ ਕੇ ਕੱਟ ਲੈਣਾ ਹੈ। ਇਸ ਤਰ੍ਹਾਂ ਕੱਟਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕਰਕੇ ਇਹਦੇ ਉੱਪਰ ਫਿਰ ਸਿਲਾਈ ਲਗਾਉਣੀ ਹੈ। ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਫਿਰ ਆਪਾਂ ਇਸ ਸਾਈਡ ਵੀ ਕੱਪੜਾ ਲਾਉਣਾ ਹੈ। ਇਹਨੂੰ ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਥੋੜ੍ਹਾ ਪਿੱਛੇ ਕਰਕੇ ਰੱਖਣਾ ਕੱਪੜੇ ਤੋਂ। ਇਸ ਤਰ੍ਹਾਂ ਇਹਦੇ ਉੱਪਰ ਵੀ ਸਿਲਾਈ ਲਗਾ ਲੈਣੀ ਹੈ। ਹੁਣ ਆਪਾਂ ਇਹਦੇ ਉੱਪਰ ਦੂਸਰੀ ਸਿਲਾਈ ਲਗਾਵਾਂਗੇ। ਇਸੇ ਤਰ੍ਹਾਂ ਆਪਾਂ ਦੂਸਰੀ ਸਿਲਾਈ ਹੁਣ ਲਗਾਉਣੀ ਹੈ।
ਆਹ ਦੇਖੋ, ਇਹ ਆਪਾਂ ਇਸ ਤਰ੍ਹਾਂ ਕੱਟ ਪਾ ਕੇ ਲੈਸ ਲਗਾ ਲਈ ਹੈ। ਆਹ ਉਲਟੀ ਸਾਈਡ ਹੈ। ਹੁਣ ਆਪਾਂ ਤੁਹਾਨੂੰ ਦੂਸਰਾ ਤਰੀਕਾ ਇਹ ਦੱਸਾਂਗੇ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਬਸ ਉੱਪਰ ਰੱਖ ਕੇ ਹੀ ਇਹਨੂੰ ਲਾ ਸਕਦੇ ਹਾਂ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਤੇ ਵੀ ਸਿਲਾਈ ਲਗਾਉਣੀ ਹੈ। ਇਹ ਦੇਖੋ, ਇਹ ਆਪਾਂ ਉੱਪਰ ਰੱਖ ਕੇ ਸਿਲਾਈ ਲਗਾਈ ਹੈ। ਇਸ ਤਰ੍ਹਾਂ ਵੀ ਲਾ ਸਕਦੇ ਹਾਂ ਅਤੇ ਇਸ ਤਰ੍ਹਾਂ ਵੀ ਕੱਟ ਪਾ ਕੇ ਆਪਾਂ ਦੋਨੇ ਤਰੀਕਿਆਂ ਨਾਲ ਹੀ ਜੁਆਇੰਟ ਲੈਸ ਨੂੰ ਲਗਾ ਸਕਦੇ ਹਾਂ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।